ਡੀਐਸਪੀ ਦੀਪਕ ਰਾਏ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਤਹਿਤ ਡੀਐਸਪੀ ਡੀ ਹੇਮੰਤ ਮਲਹੋਤਰਾ ਤੇ ਸੀਆਈਏ ਟੀਮ ਸਮੇਤ ਪੁਲਿਸ ਪਾਰਟੀ ਸਰਚ ਆਪਰੇਸ਼ਨ ਦੌਰਾਨ ਚਨਗੋਈਆ ਪਿੰਡ ਦੇ ਵਿੱਚ ਚਾਰ ਮੁਜਰਮ ਚਿੱਟੇ ਦੇ ਨਾਲ ਕਾਬੂ ਕੀਤੇ ਗਏ। ਇਹਨਾਂ ਤੇ ਕੇਸ ਰਜਿਸਟਰ ਕਰਕੇ
ਸਾਰੀਆਂ ਪੰਚਾਇਤਾਂ ਨੇ ਮਤੇ ਪਾਏ ਵੀ ਜੇ ਕੋਈ ਨਸ਼ਾ ਵੇਚਦਾ ਸੀ ਪਹਿਲਾਂ ਜਾਂ ਵੇਚ ਰਹੇ ਨੇ, ਉਹਨਾਂ ਦੇ ਮਗਰ ਕੋਈ ਵੀ ਪਿੰਡ ਦਾ ਮੋਹਤਬਰ ਬੰਦਾ ਜਾਂ ਕੋਈ ਲੰਬੜਦਾਰ ਕੋਈ ਨਹੀਂ ਜਾਏਗਾ। ਬਹੁਤ ਵਧੀਆ ਇਸ ਲਹਿਰ ਨੂੰ ਹੁੰਗਾਰਾ ਮਿਲਿਆ, ਪਰ ਪਰਸੋਂ
ਸੱਤ ਮਾਮਲੇ ਦਰਜ ਨੇ ਜੀ। ਮੁਕੱਦਮਾ ਨੰਬਰ ਇੱਕ ਸੌ ਤੀਹ, ਮੁਕੱਦਮਾ ਨੰਬਰ ਬੱਤੀ, ਇਹ ਅਲੱਗ-ਅਲੱਗ ਲੜਾਈ ਝਗੜੇ ਦੇ, ਇੱਕ ਨਸ਼ੇ ਦਾ ਐਨਡੀਪੀਐਸ ਦਾ ਵੀ ਹੈਗਾ ਇੱਕ ਮੁਕੱਦਮਾ, ਇੱਕ ਚਾਰ ਸੌ ਵੀਹ ਦਾ ਮੁਕੱਦਮਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ, ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ report।
Khanna S S P office D S P Deepak Rai ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਤਹਿਤ ਡੀਐਸਪੀ ਡੀ ਹੇਮੰਤ ਮਲਹੋਤਰਾ ਤੇ ਸੀਆਈਏ ਟੀਮ ਸਮੇਤ ਪੁਲਿਸ ਪਾਰਟੀ ਸਰਚ ਆਪਰੇਸ਼ਨ ਦੌਰਾਨ ਚਨਗੋਈਆ ਪਿੰਡ ਦੇ ਵਿੱਚ ਚਾਰ ਮੁਜਰਮ ਚਿੱਟੇ ਦੇ ਨਾਲ ਕਾਬੂ ਕੀਤੇ ਗਏ। ਇਹਨਾਂ ਤੇ ਕੇਸ ਰਜਿਸਟਰ ਕਰਕੇ ਤੇ ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਦੌਰਾਨ ਇਹਨਾਂ ਦੇ ਕੋਲੋਂ ਇੱਕ ਬੱਤੀ ਬੋਰ ਪਿਸਤੌਲ ਅਤੇ ਦੋ ਕਾਰਤੂਸ ਤੇ ਦੋ ਕਿਰਪਾਨਾਂ ਬਰਾਮਦ ਕੀਤੀਆਂ ਗਈਆਂ ਹਨ।
ਇਹ ਨਾ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ ਦੇ ਤਹਿਤ, ਡੀਐਸਪੀ ਡੀ ਸਾਹਿਬ ਹਿਮੰਤ ਜੀ ਤੇ ਸੀਆਈਏ ਦੀ ਟੀਮ ਤੇ ਸਮੇਤ ਪੁਲਿਸ ਪਾਰਟੀ ਸਰਚ ਆਪਰੇਸ਼ਨ ਤੇ ਸੀਗੇ, ਤਾਂ ਚਨਗੋਈਆਂ ਪਿੰਡ ਦੇ ਵਿੱਚ ਇਹਦੇ ਚਾਰ ਮੁਲਜ਼ਮ ਸੀਗੇ, ਚਿੱਟੇ ਦੇ ਨਾਲ ਕਾਬੂ ਕੀਤੇ ਗਏ। ਇਹਨਾਂ ਤੇ ਕੇਸ ਰਜਿਸਟਰ ਕਰਕੇ ਤੇ ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਦੌਰਾਨ ਇਹਨਾਂ ਨੇ ਹੋਰ ਵੀ ਇੱਕ ਬੱਤੀ ਬੋਰ ਦਾ ਪਿਸਟਲ ਅਤੇ ਦੋ ਕਾਰਤੂਸ ਤੇ ਦੋ ਕਿਰਪਾਨਾਂ ਬਰਾਮਦ ਕਰਾਈਆਂ। ਇਹ ਸਾਰੀ ਮੁਹਿੰਮ ਦੀ ਜਿਹੜੀ ਰਹਿਨੁਮਾਈ ਆ, ਡੀਐਸਪੀ ਡੀ ਸਾਹਿਬ ਨੇ ਕੀਤੀ ਆ।
ਤੇ ਇਹਨਾਂ ਨੂੰ ਪਹਿਲਾਂ ਕਿਹਨੂੰ ਕਿਹਨੂੰ ਕਾਬੂ ਕੀਤਾ ਗਿਆ ਸੀਗਾ ਜੀ?
ਇਹ 'ਚ ਪਹਿਲਾਂ ਚਾਰ ਮੁਲਜ਼ਮ ਕਾਬੂ ਕੀਤੇ ਗਏ ਸੀ, ਰਵੀ ਕੁਮਾਰ, ਅਨੁਜ, ਸੂਰਜ ਅਤੇ ਜਗਜੀਤ ਸਿੰਘ। ਜਿਹੜਾ ਜਗਜੀਤ ਸਿੰਘ ਆ, ਇਹ ਇਹਨਾਂ ਦਾ ਮੇਨ ਸਰਗਨਾ ਆ, ਜਿਹਦੇ ਤੇ ਪਹਿਲਾਂ ਵੀ ਸੱਤ ਕੇਸ ਦਰਜ ਨੇ, ਜਿਨ੍ਹਾਂ 'ਚੋਂ ਇੱਕ ਐਨਡੀਪੀਐਸ ਦਾ, ਲੜਾਈ ਝਗੜੇ ਦੇ ਅਤੇ ਚਾਰ ਸੌ ਵੀਹ ਦੇ ਮੁਕੱਦਮੇ ਦਰਜ ਆ। ਤੇ ਇਹਨਾਂ ਦਾ ਰਵੀ ਕੁਮਾਰ ਆ, ਜਿਹਦੇ ਕੋਲ ਹੁਣ ਪਿਸਟਲ ਤੇ ਕਾਰਤੂਸ ਬਰਾਮਦ ਕੀਤੇ ਗਏ ਨੇ। ਇਹਦੇ ਤੇ ਆਲਰੇਡੀ ਗਿਆਰਾਂ ਮੁਕੱਦਮੇ ਦਰਜ ਨੇ ਤੇ ਬਾਕੀ ਦੋ ਮੁਲਜ਼ਮਾਂ ਤੇ ਵੀ ਇੱਕ ਇੱਕ ਦੋ ਦੋ ਮੁਕੱਦਮੇ ਦਰਜ ਨੇ। ਇਹ ਪੂਰਾ ਗਰੋਹ ਹੈ ਕਿਹੜਾ ਇਲਾਕੇ ਦੇ ਵਿੱਚ ਆਪਰੇਟ ਕਰ ਰਿਹਾ ਸੀ। ਇਹ ਨਸ਼ੇ ਦੀ ਸਪਲਾਈ ਵੀ ਕਰਦਾ ਸੀ ਤੇ ਅਸਲੇ ਦੀ ਸਪਲਾਈ ਕਰਦਾ ਸੀ। ਇਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ।
ਕਿੰਨਾ ਕੁ ਚਿੱਟਾ ਫੜਿਆ ਗਿਆ ਸਰ?
ਇਹ ਵੀਹ ਗ੍ਰਾਮ ਚਿੱਟਾ ਜੀ।
ਅੱਛਾ।
ਤੇ ਇਹਨਾਂ 'ਚ ਸਰਪੰਚ ਵੀ ਰਿਹਾ ਜੀ ਕੋਈ?
ਇਹ ਸਾਬਕਾ ਸਰਪੰਚ ਹੈ ਜੀ ਜਗਜੀਤ ਸਿੰਘ ਉਰਫ ਜੱਗੀ, ਚਨਕੋਈਆਂ ਖੁਰਦ ਤੋਂ।
ਅੱਛਾ।
ਕਿਹੜੀ ਪਾਰਟੀ ਦੇ ਨੇ ਜੀ?
ਇਸ ਅ, ਅਕਾਲੀ ਦਲ ਨਾਲ ਸੰਬੰਧ ਸੀਗੇ ਪਹਿਲਾਂ ਹੀ।
ਤੇ ਹੁਣ ਇਹਨਾਂ ਦੀ ਅਰੈਸਟ ਹੋ ਗਈ ਜੀ?
ਸਰਪੰਚ ਤੇ ਹੀ ਰਹਿੰਦੀ ਹੈ, ਬਾਕੀ ਅਰੈਸਟ ਹੋ ਗਏ ਨੇ ਮੁਲਜ਼ਮ ਸਾਰੇ।
ਤੇ ਅਗਲੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਬਸ ਅਗਲੀ ਕਾਰਵਾਈ ਇਹ ਜੀ, ਸਰਪੰਚ ਨੂੰ ਅਰੈਸਟ ਕਰਨ ਵਾਸਤੇ ਸਾਬਕਾ ਸਰਪੰਚ ਨੂੰ ਪੁਲਿਸ ਪਾਰਟੀਆਂ ਬਣਾਈਆਂ ਗਈਆਂ ਨੇ ਤੇ ਰੇਡ ਕਰ ਰਹੇ ਉਹਨਾਂ ਦੇ ਟਿਕਾਣੇ ਤੇ, ਤੇ ਜਿੱਥੇ ਜਿੱਥੇ ਹੋਣ ਦੀ ਸੰਭਾਵਨਾ ਉਹਨੂੰ ਛੇਤੀ ਅਰੈਸਟ ਕਰਕੇ ਬਿਹਾਈਂਡ ਦਾ ਬਾਰਸ ਭੇਜਿਆ ਜਾਵੇ।
ਤੇ ਸਰਪੰਚ ਤੇ ਵੀ ਪਹਿਲਾਂ ਮਾਮਲੇ ਦਰਜ ਹੈ ਜੀ?
ਸਰਪੰਚ ਦੇ ਸੱਤ ਮਾਮਲੇ ਦਰਜ ਨੇ ਜੀ। ਮੁਕੱਦਮਾ ਨੰਬਰ ਇੱਕ ਸੌ ਤੀਹ, ਮੁਕੱਦਮਾ ਨੰਬਰ ਬੱਤੀ, ਇਹ ਅਲੱਗ-ਅਲੱਗ ਲੜਾਈ ਝਗੜੇ ਦੇ, ਇੱਕ ਨਸ਼ੇ ਦਾ ਐਨਡੀਪੀਐਸ ਦਾ ਵੀ ਹੈਗਾ ਇੱਕ ਮੁਕੱਦਮਾ, ਇੱਕ ਚਾਰ ਸੌ ਵੀਹ ਦਾ ਮੁਕੱਦਮਾ, ਟੋਟਲ ਸੱਤ ਮੁਕੱਦਮੇ ਆ। ਤੇ
ਤੇ ਉਹਨਾਂ ਦੇ ਪਰਿਵਾਰ ਤਾਂ ਕਹਿੰਦੇ ਜੀ ਵੀ ਕੋਈ ਇਹੋ ਜਿਹੀ ਚੀਜ਼ 'ਚ ਇਨਵੋਲਵ ਨਹੀਂ ਹੈ, ਸਹੁੰ ਖਾਣ ਨੂੰ ਤਿਆਰ ਹੈ ਜੀ ਕੁਛ ਹੋਰ।
ਨਹੀਂ ਜੀ, ਦੇਖੋ ਮੇਰੇ ਕੋਲ ਸਾਰਾ ਥਾਣੇ ਦਾ ਰਿਕਾਰਡ ਆ, ਤੁਸੀਂ ਦੇਖ ਸਕਦੇ ਹੋ। ਆਹ ਸੱਤ ਮੁਕੱਦਮੇ ਨੇ ਜਿਹੜੇ ਇਹਨਾਂ ਦੇ ਉੱਪਰ ਦਰਜ ਨੇ। ਜਿਹੜਾ ਉੱਪਰ ਮੇਨ ਰਵੀ ਆ, ਉਹਦੇ ਉੱਪਰ ਗਿਆਰਾਂ ਮੁਕੱਦਮੇ ਨੇ। ਇਹ ਸਾਰਾ ਥਾਣੇ ਦਾ ਰਿਕਾਰਡ ਆ ਤੇ ਇਹ ਬਿਲਕੁਲ ਮਤਲਬ ਜਿਵੇਂ ਤੁਹਾਨੂੰ ਪਤਾ ਹੀ ਆ, ਥਾਣੇ ਦਾ ਰਿਕਾਰਡ ਕਦੇ ਝੂਠ ਨਹੀਂ ਹੁੰਦਾ ਤੇ ਇਸੀ ਸੱਚ ਤੱਥਾਂ ਦੇ ਆਧਾਰ ਦੇ ਉੱਪਰ ਮੈਂ ਤੁਹਾਡੇ ਨਾਲ ਇਹ ਗੱਲ ਕਰ ਰਿਹਾ।
ਮੈਂ ਕਿਹਾ ਅਮਰਦੀਪ ਸਿੰਘ, ਮੈਂ ਕੂਲੀ ਖੁਰਦ ਪਿੰਡ ਦਾ ਸਰਪੰਚ ਆ ਹਲਕਾ ਪਾਇਲ ਤੋਂ।
ਤੇ ਕੀ ਕਾਰਨ ਹੈ ਜਿਹੜਾ ਤੁਸੀਂ ਐਸਐਸਪੀ ਦਫ਼ਤਰ ਆਏ ਹੋ?
ਅਸੀਂ ਜੀ ਅੱਜ ਸਾਰੇ ਸਾਡੇ ਹਲਕੇ ਦੇ ਸਰਪੰਚ ਜੋ ਸਾਡੇ ਨਾਲ ਆਏ ਨੇ, ਇੱਕ ਪਿਛਲੇ ਦਿਨਾਂ ਤੋਂ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਜੋ ਨਸ਼ਿਆਂ ਦੇ ਖਿਲਾਫ ਜੰਗ ਛੇੜੀ ਗਈ ਆ।
ਸੁਣੋ।
ਇਹਦੇ ਵਿੱਚ ਲੋਕਾਂ ਦਾ ਬੜਾ ਸਹਿਯੋਗ ਮਿਲਿਆ ਤੇ ਪੰਚਾਇਤਾਂ ਦਾ ਸਭ ਤੋਂ ਵੱਧ ਸਹਿਯੋਗ ਮਿਲਿਆ। ਸਾਰੀਆਂ ਪੰਚਾਇਤਾਂ ਨੇ ਮਤੇ ਪਾਏ ਵੀ ਜੇ ਕੋਈ ਨਸ਼ਾ ਵੇਚਦਾ ਸੀ ਪਹਿਲਾਂ ਜਾਂ ਵੇਚ ਰਹੇ ਨੇ, ਉਹਨਾਂ ਦੇ ਮਗਰ ਕੋਈ ਵੀ ਪਿੰਡ ਦਾ ਮੋਹਤਬਰ ਬੰਦਾ ਜਾਂ ਕੋਈ ਲੰਬੜਦਾਰ ਕੋਈ ਨਹੀਂ ਜਾਏਗਾ। ਬਹੁਤ ਵਧੀਆ ਇਸ ਲਹਿਰ ਨੂੰ ਹੁੰਗਾਰਾ ਮਿਲਿਆ। ਪਰ ਪਰਸੋਂ ਚੌਥ ਅਸੀਂ ਦੇਖਿਆ ਇੱਕ ਚਣਕੋਈਆਂ ਕਲਾਂ ਪਿੰਡ ਦਾ ਇਨਸੀਡੈਂਟ ਹੋਇਆ, ਉਹਦੇ 'ਚ ਇੱਕ ਅਕਾਲੀ ਆਗੂ, ਕੋਈ ਸਾਬਕਾ ਸਰਪੰਚ ਸੀਗਾ, ਉਹਦੇ ਤੋਂ ਨਸ਼ਾ ਫੜਿਆ ਗਿਆ, ਕੁਝ ਕਰੰਸੀ ਵੀ ਫੜੀ ਗਈ ਆ। ਤੇ ਹੈਰਾਨੀ ਉਦੋਂ ਹੋਈ ਜਦੋਂ ਹਲਕਾ ਪਾਇਲ ਦੇ ਕੁਝ ਵੱਡੇ ਨਾਂ, ਵੱਡੇ ਅਕਾਲੀ ਆਗੂ, ਇੱਕ ਤਾਂ ਉਹਨਾਂ 'ਚ ਉਹਨਾਂ ਦਾ ਹਲਕਾ ਇੰਚਾਰਜ ਅਕਾਲੀ ਦਲ ਦਾ ਜੋ ਮੌਜੂਦਾ ਹੈ ਮਨਜੀਤ ਸਿੰਘ ਮਦਨੀਪੁਰ, ਇੱਕ ਉੱਥੋਂ ਦਾ ਅਕਾਲੀ ਅਕਾਲੀ ਆਗੂ ਆ ਤੇ ਉਹ ਇੰਡਸਟਰੀਲਿਸਟ ਵੀ ਆ ਜਗਦੇਵ ਸਿੰਘ ਬੋਪਾਰਾਏ, ਇੱਕ ਗੁਰਪ੍ਰੀਤ ਸਿੰਘ ਲਾਪਰਾ ਤੇ ਇੱਕ ਭਾਗ ਸਿੰਘ ਸਰਪੰਚ, ਉਹ ਵੀ ਅਕਾਲੀ ਦਲ ਦਾ, ਉਹ ਪਿੰਡ ਮਕਸੂਦੜੇ ਦਾ। ਇਹ ਸਾਰੇ ਬੰਦੇ ਉਹਨਾਂ ਬੰਦਿਆਂ ਦੇ ਮਗਰ ਉਹਨਾਂ ਦੀ ਪੁਸ਼ਤ ਪਨਾਹੀ ਕਰ ਰਹੇ ਸੀ। ਤੇ ਇਹਦੇ ਵਿੱਚ ਜੇ ਦੇਖਿਆ ਜਾਵੇ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਜਦੋਂ ਕਿਤੇ ਵੀ ਕੋਈ ਨਸ਼ੇ ਵਾਲੇ ਫੜੇ ਜਾਂਦੇ ਆ, ਅਕਾਲੀ ਆਗੂਆਂ ਦਾ ਪਤਾ ਨਹੀਂ ਕੀ ਇਹਨਾਂ ਨਾਲ ਸਾਂਝ ਗਾਠਾ, ਇਹਨਾਂ ਦਾ ਕੀ ਭਾਈਚਾਰਾ, ਵੀ ਇਹਨਾਂ ਨੂੰ ਫਿਕਰ ਕਿਉਂ ਪੈ ਜਾਂਦਾ ਹੈ ਵੀ ਇਸ ਕਿਤੇ ਸਾਡੇ ਕੋਈ ਬੰਦੇ ਫੜੇ ਕਿਉਂ ਗਏ ਆ। ਐਵੇਂ ਤੁਸੀਂ ਦੇਖਿਆ, ਜਦੋਂ ਸਭ ਤੋਂ ਪਹਿਲਾਂ ਮਾਨ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਸੀ ਤੇ ਘਰ ਢਾਉਣ ਦੇ ਤੇ ਲਈ ਜੋ ਪਹਿਲਾਂ ਪਟੀਸ਼ਨ ਪਾਈ ਸੀ, ਉਹ ਵੀ ਇੱਕ ਕਾਂਗਰਸੀ ਵੱਲੋਂ ਪਾਈ ਗਈ ਸੀ। ਅਸੀਂ ਸਾਡੀ ਪਾਰਟੀ ਪਹਿਲਾਂ ਤੋਂ ਹੀ ਕਹਿੰਦੀ ਆ ਰਹੀ ਹੈ ਵੀ ਜਿਹੜਾ ਇਹ ਨਸ਼ਿਆਂ ਦਾ ਬੂਟਾ ਲਾਇਆ ਹੋਇਆ, ਇਹਨਾਂ ਪੁਰਾਣੀਆਂ ਪਾਰਟੀਆਂ ਨੇ ਲਾਇਆ ਹੋਇਆ। ਔਰ ਇਹਨਾਂ ਗੱਲਾਂ ਤੋਂ ਜਦੋਂ ਨਸ਼ੇ ਵਾਲੇ ਫੜਦੇ ਆ ਤੇ ਜਦੋਂ ਇਹਨਾਂ ਦੇ ਆਗੂ ਮੂਹਰੇ ਹੋ ਕੇ ਉਹਨਾਂ ਦੀਆਂ ਮਤਲਬ ਪੈਰਵਾਈਆਂ ਕਰਦੇ ਆ, ਤੇ ਇੱਥੋਂ ਤਾਂ ਸਿੱਧਾ ਸਾਬਤ ਹੋ ਜਾਂਦਾ ਵੀ ਜਿਹੜਾ ਜੋ ਹੁਣ ਤੱਕ ਨਸ਼ੇ ਦਾ ਘਾਣ ਹੋਇਆ ਪੰਜਾਬ ਦੇ ਵਿੱਚ, ਵੀ ਇਹਨਾਂ ਦੋਨਾਂ ਪਾਰਟੀਆਂ ਵੱਲੋਂ ਕੀਤਾ ਗਿਆ ਜੀ।
ਤੇ ਇੱਕ ਵੀਡੀਓ ਵੀ ਪਾਈ ਹੈ ਸਰਪੰਚ ਦੀ ਵਾਈਫ ਨੇ, ਉਹਨੇ ਚੈਲੰਜ ਕੀਤਾ ਗਿਆਸਪੁਰਾ ਜੀ ਨੂੰ ਵੀ ਉਹ ਗੁਰਦੁਆਰੇ ਉਹ ਚੜਨ, ਵੀ ਉਹਨਾਂ ਨੇ ਵੀ ਆਪ ਗੁਰਦੁਆਰੇ ਆਏ ਨੇ, ਵੀ ਬੱਚਿਆਂ ਨੂੰ ਨਾਲ ਲੈ ਕੇ ਸਹੁੰ ਖਾਂਦੇ ਨੇ ਵੀ ਉਹਨਾਂ ਦਾ ਕੋਈ ਨਸ਼ੇ ਨਾਲ ਲੈਣ ਦੇਣ ਨਹੀਂ।
ਜੀ। ਦੇਖੋ ਜੀ, ਜਦੋਂ ਫੜਿਆ ਜਾਂਦਾ ਨਾ ਕੋਈ, ਫਿਰ ਉਹ ਇਦਾਂ ਦੀਆਂ ਗੱਲਾਂ ਤਾਂ ਕਰਦਾ ਹੀ ਹੁੰਦਾ। ਐਵੇਂ ਤਾਂ ਦੇਖੋ ਪੰਜਾਬ ਦੇ ਵਿੱਚ ਕਿੰਨੇ, ਮੈਂ ਕਹਿੰਦਾ ਜਿੰਨੀ ਵੀ ਇਹ ਕਾਰਵਾਈ ਪਿਛਲੇ ਦਿਨੀ ਹੋਈ ਆ, ਇੱਕ ਵੀ ਕੋਈ ਨਜਾਇਜ਼ ਨਹੀਂ ਹੋਈ, ਲੋਕਾਂ ਨੇ ਸਾਥ ਦਿੱਤਾ। ਉਹ ਦੇਖੋ, ਜਦੋਂ ਕੋਈ ਬੰਦਾ ਫੜਿਆ ਜਾਂਦਾ, ਫਿਰ ਉਹ ਇਦਾਂ ਦੀਆਂ ਗੱਲਾਂ ਤਾਂ ਕਰੂਗਾ ਹੀ।
ਨਹੀਂ, ਹੁਣ ਤੁਸੀਂ ਸਰਪੰਚ ਇਕੱਠੇ ਹੋ ਕੇ ਆਏ ਹੋ ਤੇ ਅਗਲਾ ਕੀ ਹੋਇਆ?
ਸਾਡਾ ਇਹੀ ਹੈ ਜੀ ਵੀ ਦੇਖੋ, ਅਸੀਂ ਜਦੋਂ ਅਹ, ਪੰਜਾਬ ਪੁਲਿਸ ਨਾਲ ਰਲ ਮਿਲ ਕੇ ਅਸੀਂ ਸਾਂਝਾ ਆਪਰੇਸ਼ਨ ਕੀਤਾ, ਕੋਈ ਵੀ ਸਰਪੰਚ ਕਿਸੇ ਨਸ਼ੇ ਤੋਂ ਜਿਹੜੇ ਇਹ ਤਸਕਰ ਨੇ ਉਹਨਾਂ ਦੀ ਪੈਰਵਾਈ ਨਹੀਂ ਕਰਨ ਗਿਆ। ਪਰ ਜਦੋਂ ਇਹ ਜਿਹੜੇ ਅਕਾਲੀ ਆਗੂ ਜਾਂ ਹੋਰ ਕੁਝ ਕਾਂਗਰਸੀ ਵੀ ਹੈਗੇ ਆ, ਜਦੋਂ ਇਹ ਆਪਣੇ ਨਿੱਜੀ ਸਵਾਰਥਾਂ ਖਾਤਰ ਇਹਨਾਂ ਦੇ ਮਗਰ ਜਾਂਦੇ ਆ, ਤਾਂ ਉਹਦਾ ਸਮਾਜ ਦੇ ਵਿੱਚ ਮੈਸੇਜ ਬੜਾ ਗਲਤ ਜਾਂਦਾ ਜੀ। ਸਾਡੀ ਇਹੀ ਬੇਨਤੀ ਹੈ ਵੀ ਇਹਨਾਂ ਨੂੰ ਨਾਲ ਜਿਵੇਂ ਸਾਡੇ ਉੱਪਰੋਂ ਮਾਨ ਸਰਕਾਰ ਨੇ ਇਹ ਹਦਾਇਤਾਂ ਦਿੱਤੀਆਂ ਸੀ ਵੀ ਜਿਹੜੇ ਇਹਨਾਂ ਦੇ ਮਗਰ ਵੀ ਜਾਣਗੇ, ਉਹਨਾਂ ਨੂੰ ਵੀ ਇੱਕ ਸੌ ਵੀਹ ਬੀ ਦੇ ਵਿੱਚ ਨਾਮਜ਼ਦ ਕੀਤਾ ਜਾਊ। ਸਾਡੀ ਇਹੀ ਬੇਨਤੀ ਹੈ ਵੀ ਇਹਨਾਂ ਬੰਦਿਆਂ ਨੂੰ ਵੀ ਇੱਕ ਸੌ ਵੀਹ ਬੀ ਦੇ ਵਿੱਚ ਨਾਮਜ਼ਦ ਕੀਤਾ ਜਾਵੇ ਤਾਂ ਕਿ ਇਹ ਨਸ਼ਾ ਤਸਕਰਾਂ ਦੇ ਪਿੱਛੇ ਨਾ ਕੋਈ ਜਾਵੇ, ਇੱਕ ਵਧੀਆ ਮੈਸੇਜ ਆਵੇ ਸਮਾਜ ਦੇ ਵਿੱਚ।